ਇਸ ਵਕਤ ਅਸੀਂ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਲੀਲੋ ਪੱਤੀ ਦੇ ਵਿੱਚ ਖੜੇ ਆ, ਜਿਹੜੇ ਅੱਜ ਪਿਛਲੀ ਰਾਤ ਦਰਖਤਾਂ ਦੀ ਕਟਾਈ ਹੋਈ ਆ, ਚੋਰੀ ਹੋਈ ਆ। ਪਹਿਲੀ ਵਾਰ ਦੇਖੀ ਹੈ ਚੋਰੀ। ਤਾਰਾਂ ਵੱਢੀਆਂ ਜਾਂਦੀਆਂ, ਮੋਟਰਾਂ ਦੀ ਚੋਰੀ ਹੋ ਜਾਂਦੀ, ਟਰਾਂਸਫਾਰਮਰ ਦੀ ਚੋਰੀ ਹੋ ਜਾਂਦੀ ਹੈ। ਇਹ ਚੋਰੀ ਪਹਿਲੀ ਦੇਖੀ ਆ ਤੇ ਅਸੀਂ ਤੁਹਾਡੀ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਵਾਂਗੇ, ਕੀ ਕਹਿਣਾ ਚਾਹੁੰਦੇ ਆ ਜਿਨ੍ਹਾਂ ਦਾ ਨੁਕਸਾਨ ਹੋਇਆ। ਘੱਟੋ ਘੱਟ ਇਹਨਾਂ ਦਾ ਕਹਿਣਾ ਹੈਗਾ ਡੇਢ ਲੱਖ ਦੋ ਲੱਖ ਦੇ ਕਰੀਬ ਨੁਕਸਾਨ ਹੋਇਆ।
ਮਤਿੰਦਰਪਾਲ ਸਿੰਘ ਆ ਬਈ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ ਜੀ।
ਅ, ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਕ- ਤੁਹਾਡੇ ਦਰਖਤ ਕੱਟੇ ਗਏ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡਾ ਹੀ ਲੀਲੋ ਪੱਤੀ 'ਚ ਖੇਤ ਆ।
ਅੱਛਾ।
ਸਾਡੇ ਚਾਰ ਸਫੈਦੇ ਸਾਡੇ ਕੱਟੇ ਗਏ, ਤਿੰਨ ਨਾਲ ਲਿਆਂ ਦੇ। ਡੇਢ ਲੱਖ ਦਾ ਨੁਕਸਾਨ ਸਾਡਾ, ਡੇਢ ਲੱਖ ਦਾ ਇਹਨਾਂ ਦਾ। ਤੇ ਪਰਸੋਂ ਸਾਡੇ ਪਿਛਲੇ ਕੋਠਿਆਂ 'ਚ ਕੇਬਲਾਂ ਲਾ ਕੇ ਲੈ ਕੇ ਗਏ ਆ।
ਹੂੰ
ਇਹ ਕ- ਕਾਨੂੰਨ ਨੂੰ ਚਾਹੀਦਾ ਵੀ ਮਾੜਾ ਮੋਟਾ ਇਹਨਾਂ ਤੇ ਸਕੰਜਾ ਕਸਿਆ ਜਾਵੇ, ਨਹੀਂ ਸਾਨੂੰ ਆਪ ਦੇ ਹੱਥੀਂ ਕੁਝ ਕਰਨਾ ਪਊਗਾ, ਉਹਦੇ ਤੇ ਗੌਰ ਕਰਨ। ਨੁਕਸਾਨ ਨਿੱਤ ਹੀ ਨਿੱਤ ਨੁਕਸਾਨ ਹੋ ਰਹੇ ਆ, ਇਹਦਾ ਮਾੜਾ ਮੋਟਾ ਧਿਆਨ ਦੇ, ਨਹੀਂ ਸਾਡੇ ਆਪ ਅਸੀਂ ਕੀ ਕਰ ਸਕਦੇ ਆ, ਮਰਨ ਮਰਾਉਣ ਤੇ ਕੰਮ ਆਜੂ।
ਹੂੰ ਹੂੰ।
ਡੇਢ ਲੱਖ ਨੁਕਸਾਨ ਹੋ ਗਿਆ ਜੀ ਇੱਕ ਮਿੰਟ 'ਚ।
ਹੂੰ ਤੁਸੀਂ ਪੁਲਿਸ ਪ੍ਰਸ਼ਾਸਨ
ਪਿਛਲੀ ਪਿਛਲੀ ਵਾਰ ਆਹ ਆਹ ਟਰਾਂਸਫਾਰਮ ਤੋਂ ਆਈ ਪਿੱਛੇ ਨਿਗਾਹ ਮਾਰ ਲਓ, ਇਹ ਚੋਂ ਤੇਲ ਕੱਢ ਕੇ ਲੈ ਗਏ, ਕਿਤੇ ਕੁਛ ਲੈ ਜਾਂਦੇ ਆ।
ਹੂੰ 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 ਪੁਲਿਸ ਪ੍ਰਸ਼ਾਸਨ ਨੂੰ ਕਰੀ ਕੰਪਲੇਂਟ?
ਪੁਲਿਸ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ ਕਾਰਵਾਈ, ਅਸੀਂ ਕੀ ਕਰ ਸਕਦੇ ਆ?
ਹੂੰ ਤੁਸੀਂ ਕੰਪਲੇਂਟ ਕਰੀ ਹੈ ਜੀ ਉਹਨਾਂ ਨੂੰ?
ਹੁਣ ਕਰਦੇ ਆ ਕੰਪਲੇਂਟ ਜੀ, ਆਉਂਦੇ ਆ।
ਅੱਛਾ, ਫੋਨ ਲਾਇਆ ਤੁਸੀਂ ਉਹਨਾਂ ਨੂੰ?
ਹਾਂ, ਲਾਇਆ ਵਾ ਫੋਨ।
ਕੀ ਕਹਿੰਦੇ ਜੀ ਉਹ? ਕੀ ਕਹਿੰਦੇ?
ਆਹ ਮੋਟਰ ਤੇ ਸਾਡੀ ਪੰਜ ਵਾਰੀ ਚੋਰੀ ਹੋ ਗਈ ਤੇ ਪਿਛਲੀ ਮੋਟਰ ਤੇ ਹੋ ਗਈ ਪੰਜ ਵਾਰੀ ਜੀ।
ਹੂੰ
ਇਹਦਾ ਹੁਣ ਕੌਣ ਜ਼ਿੰਮੇਵਾਰ ਹੈ, ਇਹ ਦੱਸੋ ਸਾਨੂੰ।
ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਜੀ ਹੁਣ ਤੁਸੀਂ?
ਪੰਜਾਬ ਸਰਕਾਰ ਤੋਂ ਮੰਗ ਇਹੀ ਹੈ ਵੀ ਇਹਨਾਂ ਤੇ ਸਕੰਜਾ ਕਸਿਆ ਜਾਵੇ, ਨਹੀਂ ਜੇ ਮਾਹੌਲ ਜੇ ਮਾਹੌਲ ਖਰਾਬ ਹੁੰਦਾ ਫਿਰ ਜ਼ਿੰਮੇਵਾਰ ਕੌਣ ਆ ਕੱਲ੍ਹ ਨੂੰ?
ਹੂੰ
ਸਾਡਾ ਨੁਕਸਾਨ ਹੋ ਗਿਆ ਜੀ ਰਾਤ 'ਚ ਦੋ ਘੰਟਿਆਂ 'ਚ।
ਹੂੰ ਪਿੰਡ ਕਿਹੜਾ ਤੁਹਾਡਾ ਜੀ?
ਬਤਨਾਮ ਸਿੰਘ ਆ ਜੀ। ਪਿੰਡ ਨੀਲੋਪੁਰ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਵੀਰੇ, ਕਿਹੜਾ ਤੁਹਾਡਾ ਨੁਕਸਾਨ ਹੋਇਆ ਦਰਖਤਾਂ ਦਾ?
ਆਹ ਚੋਰੀ ਆ ਜਿਹੜੀ ਅਸੀਂ ਪਹਿਲੀ ਵਾਰ ਚੋਰੀ ਦੇਖ ਰਹੇ ਹਾਂਗੇ, ਘੱਟੋ ਘੱਟ ਅੱਠ ਸਫੈਦੇ ਵੱਢੇ ਗਏ ਹੈਗੇ।
ਹੂੰ
ਵੀ ਇਹਦੇ ਵਿੱਚ ਥਾਂ ਥਾਂ ਦੇ ਉੱਤੇ ਕੈਮਰੇ ਲੱਗੇ ਹੋਏ ਆ, ਵੀ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਵੀ ਕੈਮਰੇ ਖੋਲੇ ਜਾਣ, ਵੀ ਇਹਨਾਂ ਨੂੰ ਫੜਿਆ ਜਾਵੇ ਜਲਦੀ ਤੋਂ ਜਲਦੀ।
ਹੂੰ
ਵੀ ਕਿਹੜਾ ਇਹ ਅੱਜ ਪਹਿਲੀ ਵਾਰ ਚੋਰੀ ਹੋਈ ਹੈ ਇਹ ਕੰਮ ਦੀ, ਵੀ ਦਰਖਤਾਂ ਦੀ।
ਹੂੰ
ਜ਼ਿੰਦਗੀ ਦੇ ਵਿੱਚ ਇਹ ਚੋਰੀ ਨੇ, ਮੋਟਰਾਂ ਦੀ ਰੋਜ਼ ਨਿੱਤ ਹੀ ਹੁੰਦੀ ਹੈ, ਕਿਉਂਕਿ ਅੱਜ ਤਾਂ ਇਹ ਹੋਈ ਆ, ਕੱਲ ਨੂੰ ਸਾਡੀਆਂ ਮੋਟਰਾਂ ਵੀ ਕੱਢੀਆਂ ਜਾਣਗੀਆਂ, ਵੀ ਜਦੋਂ ਐਡੇ ਭਾਰੀ ਚੀਜ਼ ਹੋ ਸਕਦੀ ਹੈ, ਵੀ ਇਹਦਾ ਜ਼ਿੰਮੇਵਾਰੀ ਦੇ ਨਾਲ ਦੇਖਿਆ ਜਾਵੇ ਇਹਨਾਂ ਨੂੰ।
ਹੂੰ ਹੂੰ। ਹੂੰ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਜੀ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਵੀ ਸਾਰੇ ਕੈਮਰੇ ਦੇਖੇ ਜਾਣ, ਥਾਂ ਥਾਂ ਕੈਮਰੇ ਲੱਗੇ ਹੋਏ।
ਹੂੰ ਕਿੰਨਾ ਕੁ ਨੁਕਸਾਨ ਆ ਤੁਹਾਡਾ ਜੀ ਇਹ?
ਤਕਰੀਬਨ ਹੈਗਾ ਜੀ ਦੋ ਲੱਖ ਦੇ ਨੇੜੇ।
ਹੂੰ ਪਿੰਡ ਕਿਹੜਾ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਪਿੰਡ ਤਾਂ ਸਹਿਣਾ ਹੀ ਹੈ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇੰਨਾ ਨੁਕਸਾਨ ਹੋਇਆ ਤੁਹਾਡੇ ਦਰਖਤਾਂ ਦੇ?
ਨੁਕਸਾਨ ਤਾਂ ਜੀ ਸਾਡਾ ਬਹੁਤ ਹੋ ਗਿਆ ਜੀ।
ਹੂੰ
ਸਾਡਾ ਤਿੰਨ ਘਰਾਂ ਦਾ ਨੁਕਸਾਨ ਹੋ ਗਿਆ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਏ ਦਾ, ਤੇ ਸਾਡੇ ਦਸ ਬਾਰਾਂ ਸਫੈਦੇ ਵੱਢੇ ਗਏ ਜੀ ਤਿੰਨਾਂ ਘਰਾਂ ਦੇ।
ਹੂੰ ਹੂੰ ਤੇ ਕਿੰਨੇ ਪੈਸਿਆਂ ਦਾ ਨੁਕਸਾਨ ਆ ਜੀ ਇਹ?
ਹੈਗਾ ਲੱਖ ਦੋ ਲੱਖ ਦਾ ਨੁਕਸਾਨ ਜੀ।
ਹੂੰ ਤੇ ਆਸੇ-ਪਾਸੇ ਵੀ ਚੋਰੀਆਂ ਹੋਈਆਂ ਕਿਵੇਂ ਜੀ?
ਹੁੰਦੀਆਂ ਹੀ ਰਹਿੰਦੇ ਜੀ ਸਾਡੇ ਤਾਂ ਇੱਥੇ ਤਕਰੀਬਨ, ਕਿਤੇ ਕੇਬਲਾਂ ਵੱਢੀਆਂ ਗਈਆਂ, ਕਦੇ ਟਰਾਂਸਫਾਰਮ ਚੋਰੀ ਹੋ ਗਈ। ਸਾਡੇ ਕੋਈ ਸੁਣਵਾਈ ਨਹੀਂ ਹੈਗੀ ਜੀ।
ਇੱਕ ਅੱਧੀ ਰਾਤ ਹੀ ਲੰਘਦੀ ਆ।
ਸਾਡੇ ਤਾਂ ਚੱਲਦਾ ਹੀ ਰਹਿੰਦਾ ਜੀ ਬਸ।
ਨਵਾਂ ਕੰਮ।
ਕੋਈ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਜੀ?
ਮੰਗ ਤਾਂ ਇਹ ਜੀ ਕਿ ਇਹਨਾਂ ਤੇ ਕਾਰਵਾਈ ਹੋਵੇ, ਜਿਵੇਂ ਜਿਵੇਂ ਨੁਕਸਾਨ ਹੁੰਦੇ ਰਹੇ ਤਾਂ ਫਿਰ ਅਸੀਂ ਉਹਨੂੰ
ਕੈਮਰੇ ਲੱਗੇ ਹੋਏ ਉਹਨਾਂ ਦੀ ਚਾਰ ਸਪਰੇ ਕੱਢੇ ਜਾਵੇ ਕਿ ਪਿੱਕਾਂ ਕਿੱਥੋਂ ਆਈਆਂ, ਨਹਿਰ ਵਾਲੇ ਪੁਲ ਤੇ ਲੱਗੀਆਂ, ਇੱਥੇ ਲੱਗੀਆਂ, ਉਹ ਸਾਰੇ ਪਿਕਅਪਾਂ ਦਾ ਕੱਢਿਆ ਜਾਵੇ ਨੰਬਰ ਬਾਇਓਡਾਟਾ।
ਕਿੰਨੇ ਕੁ ਬੰਦੇ ਲੱਗਦੇ ਸੀ ਤੁਹਾਨੂੰ ਜੀ ਇਹ?
ਬੰਦੇ ਹੋਣਗੇ ਪੰਦਰਾਂ ਵੀਹ ਬੰਦੇ ਜੀ।
ਪੰਦਰਾਂ ਤਾਂ ਹੋਣਗੇ।
ਤਿੰਨ ਚਾਰ ਗੱਡੀਆਂ ਤੇ ਆਏ ਆ, ਕੋਈ ਐ ਮਾੜੀ ਮੋਟੀ ਗੱਲ ਨਹੀਂ।
ਹੂੰ
ਪੰਜ ਚਾਰ ਘੰਟੇ ਲਾਏ ਆ।
ਸੌਖਾ ਕੰਮ ਆ।
ਤੁਹਾਡਾ ਜੀ?
ਮਨਪ੍ਰੀਤ ਆ ਬਈ।
ਪਿੰਡ ਕਿਹੜਾ ਤੁਹਾਡਾ ਜੀ?
ਨਾ ਨੀਲੋ ਕੋਠੇ ਆਪਣੇ।
ਅ, ਕੀ ਕਹਿਣਾ ਚਾਹੁੰਦੇ ਹੋ ਬਾਈ ਜਿਹੜਾ ਅੱਜ ਨੁਕਸਾਨ ਹੋਇਆ ਤੁਹਾਡਾ ਦਰਖਤਾਂ ਦਾ ਜੀ?
ਨੁਕਸਾਨ ਤਾਂ ਵੀ ਯਾਰ ਐਂ ਆ, ਅਸੀਂ ਸਵੇਰੇ ਨਾ ਮਾੜਾ ਮੋਟਾ ਸੈਰ ਕਰਨ ਨੂੰ ਇੱਧਰ ਨੂੰ ਤੁਰਨ ਆਉਣੇ ਹੁੰਦੇ ਆ ਵੀ ਚੱਲ ਅਸੀਂ ਐਂ ਦੇਖ ਰਹੇ ਸੀਗੇ ਵੀ ਇੱਥੇ ਪੱਤੀਆਂ ਦੇ ਮਤਲਬ ਅੱਡੋ ਅੱਡ ਬਾਹਣ ਆ ਗਏ ਆਪਣੇ।
ਹੂੰ ਠੀਕ ਹੈ ਜੀ।
ਵੀ ਇੱਕ ਸਪੈਦਾ ਸਾਡਾ ਸੀਗਾ ਤੇ ਤਿੰਨ ਚਾਰ ਆਪਣੇ ਗਵਾਂਢੀਆਂ ਦੇ ਆ।
ਹੂੰ।
ਇਹਨਾਂ ਦਾ ਮਤਲਬ ਇਹ ਸ਼ਹਿਣੇ ਤੋਂ ਮੇਨ ਆ ਵੀ ਇਹਨਾਂ ਦਾ ਬਾਹਣ ਆਪਣੀ ਆਹ ਪੱਤੀ 'ਚ ਹੀ ਹੈਗਾ।
ਹੂੰ। ਠੀਕ ਹੈ।
ਸਵੇਰੇ ਜਦੋਂ ਅਸੀਂ ਐਂ ਕਰਦੇ ਸੀ ਵੀ ਚੱਲ ਕਿਤੇ ਭੁਲੇਖੇ ਨਾਲ ਕਿਸੇ ਨੇ ਵੱਢ ਲਏ, ਐਂ ਗੱਲਾਂ 'ਚ ਮਤਲਬ ਉਹ ਹੋਇਆ, ਮਗਰੋਂ ਬਾਅਦ 'ਚ ਪਤਾ ਲੱਗਿਆ ਵੀ ਇਹ ਚੋਰੀ ਕਰੇ ਪਿਆ।
ਹੂੰ। ਹੂੰ।
ਰਾਤ ਨੂੰ ਵੀ ਬੰਦੇ ਗੱਡੀਆਂ ਲੈ ਕੇ ਇਹ ਇਹਨੂੰ ਇਹਨਾਂ ਨੂੰ ਚੋਰੀ ਕਰਕੇ ਲੈ ਕੇ ਗਏ ਹੈਗੇ।
ਹੂੰ।
ਤਿੰਨ ਚਾਰ ਪੈਕਅਪਾਂ ਮਤਲਬ ਜਿਹੜੇ ਨਿਸ਼ਾਨ ਦਾ ਟਾਇਰਾਂ ਦੇ ਉਹ ਪੈਕਅਪਾਂ ਦੇ ਹੈਗੇ ਵੀ ਤਿੰਨ ਚਾਰ ਗੱਡੀਆਂ ਦੀ ਇਹ ਹੈਗੇ ਵੀ ਵੀਹ ਤੋਂ ਵੱਧ ਬੰਦੇ, ਪੰਦਰਾਂ ਤੋਂ ਵੀਹ ਤੱਕ ਮਤਲਬ ਹੈਗਾ ਵੀ ਅੰਦ- ਅੰਦਾਜ਼ਾ ਇੰਨੇ ਬੰਦੇ ਹੈਗੇ ਆ।
ਹੂੰ। ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਬਾਈ ਇਹ?
ਅਸੀਂ ਸਾਢੇ ਕੁ ਛੇ ਵਜੇ ਸਵੇਰੇ ਮਤਲਬ ਛੇ ਸਵਾ ਛੇ ਉਦੋਂ ਆਏ ਆ ਜੀ।
ਹੂੰ ਤੁਸੀਂ ਕੰਪਲੀਟ ਕਰੀ ਹੈ ਜੀ?
ਕੰਪਲੇਂਟ ਕਰੀ ਆ ਹਾਂਜੀ ਥਾਣੇ।
ਕੀ ਕਹਿੰਦੇ ਜੀ ਉਹ?
ਹੁਣੀ ਕਰੀ ਆ ਬਸ, ਉਹ ਐਸਐਸਓ ਕਹਿੰਦੇ ਵੀ ਆਉਣੇ ਆ ਜੀ ਅਸੀਂ।
ਹੂੰ
ਇਹ ਦਰਖਤਾਂ ਦੀ ਪਹਿਲੀ ਚੋਰੀ।
ਪਹਿਲੀ ਚੋਰੀ ਹੈ ਜੀ ਪੱਤੀ 'ਚ ਵੀ ਮੰਨ ਕੇ ਚੱਲ ਵੀ ਹਾਂ, ਚੋਰੀਆਂ ਹੋਰ ਬਹੁਤ ਹੁੰਦੀਆਂ ਜੀ।
ਚੋਰੀਆਂ ਹੁੰਦੀਆਂ ਰਹਿੰਦੀਆਂ ਕਿਤੇ ਕੇਬਲ ਲਾ ਦਰਖਤਾਂ ਦੀ ਪਹਿਲੀ ਚੋਰੀ ਆ।
ਕਦੇ- ਬਾਕੀ ਐਂ ਆ ਵੀ ਦਰਖਤ ਵੀ ਪੂਰੇ ਮਤਲਬ ਨਰੋਏ ਸੀਗੇ ਜੀ, ਵਧੀਆ ਮਤਲਬ ਜਿਵੇਂ।
ਕਿੰਨੇ ਕੁ ਲ- ਲੱਖ ਦਾ ਨੁਕਸਾਨ ਹੈ ਜੀ ਇਹ?
ਡੇਢ ਕੁ ਲੱਖ ਦਾ ਹੈਗਾ ਜੀ ਨੁਕਸਾਨ, ਮਤਲਬ ਦੋ ਇਹ ਹੈਗਾ ਜੀ, ਮਤਲਬ ਇਹ ਮੰਨ ਕੇ ਚੱਲੋ ਵੀ ਦੋ ਕਿੱਲੇ ਕਬਾਹੀ ਉਧਰ ਦੂਜੇ ਪਾਸੇ ਵੀ ਹੈਗਾ ਜੀ ਨੁਕਸਾਨ, ਡੇਢ ਕੁ ਲੱਖ ਦਾ ਉਧਰ ਆ ਜੀ।
ਹੂੰ ਅੱਛਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜਾ ਅੱਜ ਮੰਦਭਾਗੀ ਘਟਨਾ ਹੋਈ ਹੈ?
ਜੀ ਜਗਤਾਰ ਸਿੰਘ। ਸਰਪੰਚ ਜੀ ਲੀਲੋ ਕੋਟਿਆਂ ਦਾ ਜੀ।
ਨੁਕਸਾਨ
ਇਹ ਜੀ ਪਹਿਲੀ ਵਾਰ ਦੇਖੀ ਹੈ ਜੀ। ਇਹ ਤਾਂ ਹੁਣ ਐ ਵੀ ਜਦੋਂ ਲੱਕੜਾਂ ਨੂੰ ਪੈਣ ਲੱਗ ਗਏ ਤਾਂ ਲੋਕਾਂ ਦੇ ਸਾਡੇ ਘਰਾਂ ਨੂੰ ਵੀ ਪੈਣਗੇ ਇਹ ਲੋਕ। ਇਹ ਹੁਣ ਇਹ ਕੋਈ ਘੰਟੇ ਖੰਡ ਦਾ ਕੰਮ ਨਹੀਂ, ਚਾਰ ਪੰਜ ਘੰਟਿਆਂ 'ਚ ਕੰਮ ਹੋਇਆ ਵਾ।
ਹੂੰ
ਇਹ ਬਹੁਤ ਮਾੜੀ ਗੱਲ ਆ ਜੀ।
ਹੂੰ
ਇਹਨਾਂ ਦੇ ਸਕੰਜਾ ਕਸਿਆ ਜਾਵੇ।
ਪੰਚਾਇਤ ਨਾਲ ਆ?
ਹਾਂ ਜੀ ਹਾਂ, ਸਾਰਾ ਨਾਲ ਆ ਜੀ, ਸਹਿਮਤ ਆ ਸਭ ਕਹੇ ਜਮਾ ਸਾਰਾ ਜ਼ੋਰ ਲਾਵਾਂਗੇ ਨਾਲ।
ਦਿੱਤਾ ਲਿਖਤੀ ਰੂਪ ਚ ਤੁਸੀਂ ਜੀ ਕਿਸੇ ਨੂੰ ਕੰਪਲੇਂਟ?
ਹੁਣ ਜੀ ਐਸਐਸ ਸਾਹਿਬ ਨੂੰ ਫੋਨ ਕਰਿਆ, ਉਹ ਜਿਵੇਂ ਉਹ ਕਹਿਣਗੇ ਉਹ ਕਰ ਲਾਂਗੇ ਬਸ ਉਹਨਾਂ ਨੂੰ ਜਦੋਂ ਆ ਗਏ ਮੁਲਾਜ਼ਮ ਇੱਥੇ।
ਠੀਕ ਹੈ ਜੀ।
ਹਾਂ ਜੀ, ਸਾਨੂੰ ਸੁਬਾਹ ਹੀ ਪਤਾ ਲੱਗਿਆ ਜੀ।